ਜੈ ਸ਼੍ਰੀ ਰਾਮ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ। ਜੇਕਰ ਅੱਜ ਦੀ ਵੀਡੀਓ ਸ਼ੇਅਰ ਨਾ ਕੀਤੀ ਤਾਂ ਸੋਸ਼ਲ ਮੀਡੀਆ ਚਲਾਉਣਾ ਛੱਡ ਦਿਓ। ਇਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜੋ ਤੁਹਾਨੂੰ ਵੀਡੀਓ ਨਾਲ ਦੀ ਨਾਲ ਵਿਖਾ ਰਿਹਾ ਉਹ ਕੁਰਾਲੀ ਦੀ ਹੈ। ਕੁਰਾਲੀ ਦੇ ਚੰਡੀਗੜ੍ਹ ਰੋਡ ਤੇ ਇੱਕ ਛਬੀਲ ਲੱਗੀ ਸੀ, ਜਿੱਥੇ ਕਿ ਹਜ਼ਾਰਾਂ ਲੋਕਾਂ ਨੇ ਆ ਕੇ ਛਬੀਲ ਦੇ ਵਿੱਚ ਠੰਡਾ ਪਾਣੀ ਪੀਤਾ, ਪਰ ਇਹ ਟੋਨੀ ਭਰਾ ਛਾ ਗਿਆ, ਜੋ ਕਿ ਸੋਸ਼ਲ ਮੀਡੀਆ ਤੇ ਹੁਣ ਤੁਸੀਂ ਵਾਇਰਲ ਕਰਨਾ ਹੈ। ਜੇਕਰ ਤੁਸੀਂ ਵਾਇਰਲ ਕਰੋਗੇ ਤਾਂ ਹੀ ਲੋਕਾਂ ਤੱਕ ਇਹ ਅਹਿਮ ਜਾਣਕਾਰੀ ਜਾਵੇਗੀ, ਕਿਉਂਕਿ ਜਿਹੜੇ ਵੀ ਬੇਜ਼ਬਾਨ ਬੇਸਹਾਰਾ ਪਸ਼ੂ ਹੁੰਦੇ ਨੇ, ਜਾਨਵਰ ਹੁੰਦੇ ਨੇ, ਲੋਕ ਉਹਨਾਂ ਨੂੰ ਯੂਜ਼ ਤਾਂ ਕਰ ਲੈਂਦੇ ਨੇ, ਪਰ ਜਦੋਂ ਛਬੀਲ ਦੀ ਗੱਲ ਆਉਂਦੀ ਹੈ ਤਾਂ ਇੱਕ ਸਾਈਡ ਆਪਣਾ ਰੇਹੜਾ ਰੋਕ ਕੇ ਖੁਦ ਤਾਂ ਛਬੀਲ ਪੀ ਲੈਂਦੇ, ਪਰ ਇਹ ਜਿਹੜੇ ਬੇਸਹਾਰਾ ਪਸ਼ੂ ਜਾਨਵਰ ਹੈ ਇਹ ਪਿਆਸੇ ਰਹਿ ਜਾਂਦੇ ਨੇ। ਪਰ ਆਹ ਟੋਨੀ ਵੀਰ ਛਾ ਗਿਆ, ਇਸਨੇ ਕਮਾਲ ਕਰਤੀ ਤੇ ਨਾਲ ਟਾਪੇ ਦੇ ਵਿੱਚ ਠੰਡਾ ਪਾਣੀ ਪਾ ਕੇ ਇਸ ਬੇਸਹਾਰਾ ਪਸ਼ੂ ਨੂੰ ਪਿਲਾ ਦਿੱਤਾ, ਜੋ ਕਿ ਕਾਫੀ ਸੁਰਖੀਆਂ ਦੇ ਵਿੱਚ ਛਾਇਆ ਹੋਇਆ। ਤੁਸੀਂ ਵੀ ਆਪਣੇ ਕਮੈਂਟ ਕਰਕੇ ਵਿਚਾਰ ਸਾਂਝੇ ਕਰਿਓ ਕਿ ਆਖਰ ਇਹ ਟੋਨੀ ਨੂੰ ਕੀ ਕਹਿਣਾ ਚਾਹੁੰਦੇ ਹੋ, ਜੋ ਇਸਨੇ ਕੰਮ ਕੀਤਾ, ਕਿ ਇਹ ਚੰਗਾ ਕੰਮ ਹੈ ਜਾਂ ਨਹੀਂ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਜ਼ਰੂਰ ਵਾਇਰਲ ਕਰ ਦਿਓ ਤਾਂ ਕਿ ਚੰਗਾ ਸੰਦੇਸ਼ ਜਿਹੜਾ ਲੋਕਾਂ ਤੱਕ ਜਾ ਸਕੇ ਤੇ ਹੋਰ ਵੀ ਜੋ ਪਸ਼ੂ ਨੇ ਉਹਨਾਂ ਨੂੰ ਹਰ ਇੱਕ ਤਰ੍ਹਾਂ ਦੀ ਮਦਦ ਲੋਕ ਕਰ ਸਕਣ। ਧੰਨਵਾਦ ਜੀ।